ਪੰਜਾਬੀ ਗਾਇਕ ਅਤੇ ਅਦਾਕਾਰ Diljit Dosanjh ਨੇ ਪ੍ਰਸ਼ਾਸਨ ਦੀ ਐਡਵਾਇਜ਼ਰੀ ਨਹੀਂ ਮੰਨੀ ਅਤੇ ਸ਼ਰਾਬ ਤੇ ਹਥਿਆਰ ਤੇ ਗਾਣਾ ਗਾਇਆ। ਦੋਸਾਂਝਾਂ ਵਾਲੇ ਨੇ ਪ੍ਰੋਗਰਾਮ ਦੀ ਸ਼ੁਰੂਆਤ ਹੀ ਪੰਜ ਤਾਰਾ ਗਾਣਾ ਗਾ ਕੇ ਕੀਤੀ ਹੈ। ਉਹਨਾਂ ਨੇ ਪਟਿਆਲਾ ਪੈਗ ਗਾਣਾ ਵੀ ਗਾਇਆ, ਜਦਕਿ ਬਾਲ ਸੁਰੱਖਿਆ ਕਮਿਸ਼ਨ ਨੇ Diljit Dosanjh ਅਤੇ ਉਹਨਾਂ ਦੀ ਕੰਪਨੀ ਨੂੰ ਐਡਵਾਇਜ਼ਰੀ ਜਾਰੀ ਕੀਤੀ ਸੀ ਕਿ ਸ਼ੋਅ ਦੇ ਵਿੱਚ ਪੰਜ ਤਾਰਾ ਅਤੇ ਪਟਿਆਲਾ ਪੈਗ ਨਾ ਗਾਇਆ ਜਾਵੇ, ਤਾਂ Diljit Dosanjh ਨੇ ਐਡਵਾਇਜ਼ਰੀ ਨਹੀਂ ਮੰਨੀ। ਪ੍ਰਸ਼ਾਸਨ ਦੇ ਨਾਲ-ਨਾਲ ਬਾਲ ਕਮਿਸ਼ਨ ਦੀ ਵੀ ਇਸ ਸ਼ੋਅ ਤੇ ਨਜ਼ਰ ਸੀ। ਬਾਲ ਕਮਿਸ਼ਨ ਹੁਣ Diljit Dosanjh ਨੂੰ ਨੋਟਿਸ ਜਾਰੀ ਕਰਨ ਜਾ ਰਿਹਾ ਹੈ। ਤਾਂ ਦੱਸ ਦਈਏ ਕਿ ਕਮਿਸ਼ਨ ਨੇ ਵੀ ਕਿਹਾ ਸੀ ਕਿ ਕਿਸੇ ਵੀ ਬੱਚੇ ਨੂੰ ਸਟੇਜ ਤੇ ਨਾ ਬੁਲਾਇਆ ਜਾਵੇ। Diljit Dosanjh ਨੇ ਸਟੇਜ ਤੇ ਪੁੱਜਦਿਆਂ ਹੀ ਭੀੜ ਨੂੰ ਪੰਜਾਬੀ ਕਹਿ ਕੇ ਸੰਬੋਧਨ ਕੀਤਾ। ਤਾਂ ਦੱਸ ਦਈਏ ਕਿ ਦੋਸਾਂਝਾਂ ਵਾਲੇ ਨੇ ਚਾਈਲਡ ਰਾਈਟ ਕਮਿਸ਼ਨ ਦੀ ਮਨਾਹੀ ਦੇ ਬਾਵਜੂਦ ਗਾਣੇ ਗਾਏ ਨੇ। ਪੰਜ ਤਾਰਾ ਗੀਤ ਦੇ ਸ਼ਬਦ ਬਦਲ ਕੇ ਉਹਨਾਂ ਦੇ ਵੱਲੋਂ ਗਾਣਾ ਗਾਇਆ ਗਿਆ। ਪੈੱਗ ਦੀ ਥਾਂ ਕੋਕ ਸ਼ਬਦ ਦੀ ਵਰਤੋਂ ਕੀਤੀ ਗਈ ਹੈ। ਮਨਾਹੀ ਦੇ ਬਾਵਜੂਦ ਪੰਜ ਤਾਰਾ ਗੀਤ Diljit Dosanjh ਦੇ ਵੱਲੋਂ ਗਾਇਆ ਗਿਆ। ਸ਼ਬਦਾਂ ਦੇ ਵਿੱਚ ਹੇਰ ਫੇਰ ਕਰਕੇ ਨਾ ਗਾਉਣ ਦੀ ਵੀ ਮਨਾਹੀ ਸੀ, ਜਿਹੜੀ ਕਿ ਦੋਸਾਂਝਾਂ ਵਾਲੇ ਦੇ ਵੱਲੋਂ ਮਨਾਹੀ ਦੇ ਬਾਵਜੂਦ ਸ਼ਬਦਾਂ ਦੇ ਵਿੱਚ ਹੇਰ ਫੇਰ ਕਰਕੇ ਗਾਣੇ ਗਾਏ ਗਏ। ਤਾਂ ਐਡਵਾਇਜ਼ਰੀ ਨਾ ਮੰਨਣ ਤੇ ਹੁਣ ਕਮਿਸ਼ਨ ਦੇ ਵੱਲੋਂ ਕਾਰਵਾਈ ਕੀਤੀ ਜਾ ਸਕਦੀ ਹੈ। ਤਾਂ ਕਿਤੇ ਨਾ ਕਿਤੇ ਦੋਸਾਂਝਾਂ ਵਾਲੇ ਦੇ ਚੰਡੀਗੜ੍ਹ ਸ਼ੋਅ ਤੇ ਵਿਵਾਦ ਭਖਦਾ ਹੋਇਆ ਹੁਣ ਨਜ਼ਰ ਆ ਰਿਹਾ। ਤਾਂ ਹੁਣ ਦੇਖਣਾ ਹੋਵੇਗਾ ਕਿ ਕਮਿਸ਼ਨ ਦੇ ਵੱਲੋਂ ਕੀ ਕਾਰਵਾਈ ਕੀਤੀ ਜਾਵੇਗੀ। ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ।